ਹਾਂ ਭਾਈ, ਅੱਜ ਆਪਾਂ ਇਕੱਠੇ ਹੋਏ ਆ, ਸਾਰੇ ਟੀਚਰ ਪੂਰੇ ਪੰਜਾਬ ਤੋਂ ਆਏ ਆ।
ਹਾਂਜੀ ਸਰ, ਅਸੀਂ ਨਾ ਪੂਰੇ ਪੰਜਾਬ ਦੇ ਵਿੱਚੋਂ ਕੱਚੇ ਅਧਿਆਪਕ ਜਿਹੜੇ ਇਹਨਾਂ ਨੇ ਪੰਜਾਬ ਸਰਕਾਰ ਨੇ ਪਿੱਛੇ ਜੇ ਵਾਅਦਾ ਕੀਤਾ ਸੀ ਮੁੱਖ ਮੰਤਰੀ ਪੰਜਾਬ ਨੇ ਵੀ ਪੰਜਾਬ ਦੇ ਵਿੱਚ ਅਸੀਂ ਕੋਈ ਕੱਚਾ ਕੱਚਾ ਸ਼ਬਦ ਰਹਿਣ ਨਹੀਂ ਦੇਣਾ, ਉਹ ਕੱਚੇ ਸ਼ਬਦ ਨਾ ਰਹਿਣ ਦੇ ਚੱਕਰ ਦੇ ਵਿੱਚ ਇਹਨਾਂ ਨੇ ਕੱਚੇ ਅਧਿਆਪਕਾਂ ਨੂੰ ਐਂ ਕੀਤਾ ਸੀ, ਪੂਰੇ ਪੰਜਾਬ 'ਚ ਬੋਰਡ ਲਗਾਏ ਸੀ ਵੀ ਅਸੀਂ ਇਹਨਾਂ ਨੂੰ ਪੱਕੇ ਕਰਤਾ, ਬਲਕਿ ਪੱਕੇ ਵਾਲਾ ਕੁਝ ਵੀ ਨਹੀਂ ਕੀਤਾ। ਕੋਈ ਪੇ ਸਕੇਲ ਲਾਗੂ ਨਹੀਂ ਹੈਗਾ, ਕਿਸੇ ਵੀ ਤਰ੍ਹਾਂ ਦਾ ਕੋਈ ਰੈਗੂਲਰ ਅਧਿਆਪਕ ਨੂੰ ਜਿਹੜਾ ਭੱਤਾ ਮਿਲਦਾ ਉਹ ਭੱਤਾ ਨਹੀਂ ਮਿਲਦਾ। ਕੁਛ ਕੁ ਅਧਿਆਪਕ ਇਹੋ ਜਿਹੇ ਵੀ ਨੇ ਜਿਨ੍ਹਾਂ ਨੂੰ ਪੱਕੇ ਦੋ ਦੋ ਚਾਰ ਚਾਰ ਦਿਨਾਂ ਪਿੱਛੇ ਅਟਕਾਇਆ ਪਿਆ ਹੈਗਾ, ਉਹਨਾਂ ਦੀ ਪ੍ਰੋਪਰ ਉਹਨਾਂ ਨੂੰ ਮਤਲਬ ਤਨਖਾਹ ਵਾਧਾ ਵੀ ਨਹੀਂ ਕੀਤਾ ਹੈਗਾ। ਇਸ ਕਰਕੇ ਅੱਜ ਇੱਥੇ ਡੀਸੀ ਆਫਿਸ ਵੱਲੋਂ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੇ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇੱਥੇ ਆਏ ਹੋਏ ਸੀ। ਸਾਨੂੰ ਐ ਸੀ ਵੀ ਲੋਕਲ ਨੇੜੇ ਆ, ਮਿਲ ਲੈਂਦੇ ਆ। ਉਹ ਕਹਿੰਦੇ ਨੇ ਸਰਕਾਰ ਸਾਡੀ ਸਰਕਾਰ ਆਪ ਦੇ ਦੁਆਰ, ਉਹਦੇ ਤਹਿਤ ਸਾਨੂੰ ਐ ਸੀ ਵੀ ਮਿਲਣਗੇ, ਅਸੀਂ ਆਪਣੇ ਮੰਗ ਪੱਤਰ ਦੇਵਾਂਗੇ ਵੀ ਸਾਡੀਆਂ ਇਹ ਮੰਗਾਂ ਰਹਿੰਦੀਆਂ ਨੇ, ਪੇ ਸਕੇਲ ਰਹਿੰਦਾ, ਇਹਨੂੰ ਪੂਰਾ ਲਾਗੂ ਕਰ ਦਿਓ। ਤੇ ਇੱਥੇ ਡੀਸੀ ਦਫ਼ਤਰਾਂ ਦੇ ਵਿੱਚੋਂ ਵੱਖ-ਵੱਖ ਨੁਮਾਇੰਦਿਆਂ ਨੂੰ ਸਾਡਿਆਂ ਨੂੰ ਪੂਰੇ ਪੰਜਾਬ ਚੋਂ ਫੋਨ ਕਰਕੇ ਬੁਲਾਇਆ ਗਿਆ ਸੀ ਬਕਾਇਦਾ। ਅਸੀਂ ਕੋਈ ਆਪਣੇ ਆਪ ਚੱਲ ਕੇ ਵੀ ਨਹੀਂ ਆਏ ਹੈਗੇ ਵੀ ਤੁਸੀਂ ਆਓ ਤੇ ਤੁਹਾਨੂੰ ਅਸੀਂ ਮੀਟਿੰਗ ਦਵਾਵਾਂਗੇ ਪ੍ਰੋਪਰ ਤਰੀਕੇ ਨਾਲ ਸੀਐਮ ਦੇ ਓਐਸਡੀ ਨਾਲ। ਤੇ ਅਸੀਂ ਆਖਿਆ ਚਲੋ ਕਨਵੇ ਹੋਣੀ ਚਾਹੀਦੀ, ਅਸੀਂ ਟੇਬਲ ਟਾਕ ਤੋਂ ਨਹੀਂ ਭੱਜਦੇ ਹੈਗੇ। ਤੇ ਇੱਥੇ ਆ ਕੇ ਅੱਜ ਹੈਰਾਨ ਕਰਨ ਵਾਲੀ ਗੱਲ ਹੈ ਵੀ ਮੁੱਖ ਮੰਤਰੀ ਸਾਹਿਬ ਤਾਂ ਬਾਹਰ ਟਾਊਂ ਟਾਊਂ ਕਰਦੇ ਫਿਰਦੇ ਆ ਜੀ, ਗੱਡੀਆਂ ਉਰੋਂ ਦੀ ਨਿਕਲ ਰਹੀਆਂ ਨੇ, ਇਹ ਸਾਨੂੰ ਇੱਥੇ ਹਰਾਸ਼ ਕਰ ਰਹੇ ਆ, ਇੱਥੇ ਫਸਾ ਕੇ ਖੜਾ ਖੜਾ ਲਿਆ ਸਾਨੂੰ। ਜਿੰਨੇ ਟੀਚਰ ਆਏ ਆ ਸਵੇਰ ਦੇ ਸਾਜਰੇ ਦੇ ਤੁਰੇ ਹੋਏ ਆ, ਭੁੱਖੜ ਭਾਣੇ ਖੜੇ ਆ ਇੱਥੇ, ਜਾਣੀ ਦੀ ਸਾਡਾ ਵਿਅਰਥ ਸਮਾਂ ਗਵਾਇਆ ਜਾ ਰਿਹਾ, ਪੇਪਰਾਂ ਦਾ ਸਮਾਂ ਚੱਲ ਰਿਹਾ। ਇੱਕ ਅਧਿਆਪਕ ਅਚਨਚੇਤ ਛੁੱਟੀ ਲੈ ਕੇ ਇੱਥੇ ਪਹੁੰਚਿਆ ਹੈਗਾ ਵੀ ਚਲੋ ਕੋਈ ਨਹੀਂ, ਸਾਡੇ ਭਵਿੱਖ ਦੀ ਵੀ ਅੱਗੇ ਗੱਲਬਾਤ ਹੈਗੀ ਆ, ਪਰ ਇਹਨਾਂ ਨੇ ਇੰਨਾ ਸਰਕਾਰ ਮਾੜੀ ਆ, ਇਹ ਇਹ ਮੀਟਿੰਗ ਤੱਕ ਕਰਨ ਨੂੰ ਤਿਆਰ ਨਹੀਂ ਹੈਗੀ ਕਿਸੇ ਅਧਿਆਪਕ ਨਾਲ।
ਸਰਕਾਰ ਮਾੜੀ ਹੈ।
ਮਾ ਕੁੱਲ ਮਿਲਾ ਕੇ ਮਾੜੀ ਆ ਸਰਕਾਰ ਜੀ। ਡੀਸੀ ਸਾਹਿਬ ਸਾਡੇ ਏਡੀਸੀ ਸਾਹਿਬ ਖੜੇ ਨੇ, ਉਹ ਕਹਿੰਦੇ ਅਸੀਂ ਤੁਹਾਡਾ ਮੈਸੇਜ ਕਨਵੇ ਕਰ ਰਹੇ ਹਾਂ ਤੇ ਅੱਗਿਓਂ ਕੋਈ ਰਿਸਪੌਂਸ ਹੀ ਨਹੀਂ ਆ ਰਿਹਾ। ਫਿਰ ਸਰਕਾਰ ਮਾੜੀ ਯਾਰ, ਪ੍ਰਸ਼ਾਸਨ ਨਹੀਂ ਕਰ ਰਿਹਾ। ਇਹ ਤਾਂ ਹੁਣ ਤੁਹਾਡੇ ਸਾਹਮਣੇ ਆ, ਸਾਡੇ ਸਾਹਮਣੇ ਆ, ਸੱਚ ਕੀ ਆ ਝੂਠ ਕੀ ਆ।
ਤੇ ਤੁਹਾਨੂੰ ਕੋਈ ਲੈਟਰ ਦਿੱਤਾ ਗਿਆ ਸੀ ਮੀਟਿੰਗ ਆ ਗਈ ਕਰੋ?
ਕੋਈ ਲੈਟਰ ਨਹੀਂ ਜੀ, ਸਾਨੂੰ ਕੱਖ ਨਹੀਂ ਹੈਗਾ।
ਕਾਲ ਤੇ ਗੱਲ ਹੋਈ ਸੀ ਸਾਰੀ ਸਾਰੀ ਕਾਲ ਤੇ।
ਨਹੀਂ।
ਰਾਤ ਇਹ ਦਸ ਵਜੇ ਇੱਥੋਂ। ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਜੀ।
ਇਹ ਰਾਤ ਦਸ ਵਜੇ ਨੌ ਵਜੇ ਸਾਨੂੰ ਮੈਸੇਜ ਆਇਆ ਕਿ ਤੁਸੀਂ ਆਓ ਲੁਧਿਆਣੇ ਡੀਸੀ ਦਫ਼ਤਰ ਪਹੁੰਚੋ ਤੇ ਤੁਹਾਡੀ ਅਸੀਂ ਮੀਟਿੰਗ ਕਰਾਵਾਂਗੇ ਸਵੇਰ। ਇਹ ਸਾਡੇ ਸਾਥੀ ਇੱਥੇ ਸਾਰਾ ਕੁਝ ਨਾਮ ਨੋਟ ਕਰਾ ਕੇ ਸਵੇਰੇ ਦਸ ਵਜੇ ਮਤਲਬ ਸਾਨੂੰ ਬੁਲਾਇਆ। ਇਹ ਰਾਤ ਦਸ ਵਜੇ ਇੱਥੋਂ ਵਾਪਸ ਗਏ ਨੇ, ਪਰ ਅਸੀਂ ਸਵੇਰੇ ਨੌ ਨੌ ਵਜੇ ਦੇ ਇੱਥੇ ਸਾਰੇ ਪੰਜਾਬ ਚੋਂ ਸਾਥੀ ਆ ਕੇ ਖੜੇ ਆ। ਬਹੁਤ ਸਮੱਸਿਆ ਚ ਵਿੱਚ ਹੈਗੇ ਆ ਟੀਚਰ ਸਾਰੇ। ਕਿਸੇ ਦੀ ਮੇਨ ਪ੍ਰੋਬਲਮ ਸਾਡੀ ਚਲੋ ਇੱਕ ਹੀ ਆ ਸਾਰਿਆਂ ਦੀ, ਪੇ ਸਕੇਲ, ਪਰ ਉਸ ਤੋਂ ਹਟ ਕੇ ਵੀ ਬਹੁਤ ਸਮੱਸਿਆਵਾਂ ਹੈਗੀਆਂ। ਜਿਵੇਂ ਸਾਡੇ ਢਾਈ ਸੌ ਤਕਰੀਬਨ ਸਾਥੀ ਹੈਗਾ ਜਿਨ੍ਹਾਂ ਨੂੰ ਜਿਹੜੀ ਹੁਣ ਅਠਾਰਾਂ ਹਜ਼ਾਰ ਤਨਖਾਹ ਦੇ ਰਹੇ, ਉਹ ਵੀ ਨਹੀਂ ਮਿਲ ਰਹੀ।
ਜੀ।
ਸੋ ਸਮੱਸਿਆਵਾਂ ਹੱਲ ਕਰਨ ਦੀ ਬਜਾਏ ਸਾਡਾ ਇੱਥੇ ਸਮਾਂ ਖਰਾਬ ਕੀਤਾ ਜਾ ਰਿਹਾ ਬਿਨਾਂ ਵਜ੍ਹਾ ਤੋਂ, ਤੇ ਪੰਜਾਬ ਸਰਕਾਰ ਆ ਜਿਹੜਾ ਇਹ ਸਹੀ ਤਰੀਕੇ ਨਾਲ ਜੋ ਕਿਹਾ ਉਹਨੂੰ ਇੰਪਲੀਮੈਂਟ ਕਰਨ ਵਿੱਚ ਸਫਲ ਨਹੀਂ ਹੋਈ ਅਜੇ ਤੱਕ।
ਹੁਣ ਤੁਹਾਨੂੰ ਮੁਲਾਜ਼ਮ ਮਿਲਿਆ ਮਿਲਿਆ ਕੋਈ ਆ ਕੇ?
ਸਾਡੀ ਜਿਹੜੀ ਗੱਲਬਾਤ ਏਡੀਸੀ ਸਾਹਿਬ ਨਾਲ ਚੱਲ ਰਹੀ ਹੈ, ਉਹ ਸਾਨੂੰ ਫੋਨ ਵੀ ਦਿਖਾ ਰਹੇ ਕਿ ਮੈਂ ਮੈਸੇਜ ਕਨਵੇ ਕਰਤਾ, ਜਿਹੜੇ ਓਐਸਡੀ ਸਾਹਿਬ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ, ਪਰ ਸਰਕਾਰ ਵੱਲੋਂ ਕੋਈ ਵੀ ਰਿਸਪੌਂਸ ਇਹਦੇ ਤੇ ਨਾ ਓਐਸਡੀ ਸਾਹਿਬ ਵੱਲੋਂ ਉਹਨਾਂ ਨੂੰ ਆ ਰਿਹਾ, ਤੇ ਅਸੀਂ ਉਦੋਂ ਦੇ ਇੱਥੇ ਖੜੇ ਖੱਜਲ ਖਵਾਰ ਹੋਈ ਜਾਂਦੇ ਹਾਂ ਸਾਰੇ।
ਕਿੰਨੇ ਸਾਲ ਦਾ ਜੌਬ ਕਰ ਰਹੇ ਹੋ?
ਤੇਈ ਤਰੀਕ ਦੀ ਰੈਲੀ ਦਾ ਕਰਦੇ ਹੋ?
ਅਸੀਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਤੋਂ ਆ ਜੀ, ਪਰ ਅਸੀਂ ਸਰਕਾਰ ਨੂੰ ਇੱਕ ਗੱਲ ਦੱਸ ਦੇਣੀ ਚਾਹੁੰਦੇ ਆ, ਇਸ ਤੋਂ ਬਾਅਦ ਸਾਡੀ ਤੇਈ ਤਰੀਕ ਦੀ ਸੰਗਰੂਰ ਦੀ ਮੁੱਖ ਮੰਤਰੀ ਦੀ ਰਿਹਾਇਸ਼ ਦਾ ਅਸੀਂ ਪ੍ਰੋਗਰਾਮ ਦਿੱਤਾ ਹੋਇਆ, ਉਹ ਅਸੀਂ ਪੂਰੇ ਜ਼ੋਰ ਨਾਲ ਉੱਥੇ ਦਿਖਾਵਾਂਗੇ ਕਿ ਸਾਡੇ ਜਿਹੜੇ ਸਾਥੀ ਆ, ਜੋ ਤੁਸੀਂ ਵਧੀਕੀਆਂ ਕੀਤੀਆਂ, ਉਹ ਅਸੀਂ ਤੁਹਾਡੇ ਘਰ ਆ ਕੇ ਉਹ ਮੰਗਾਂ ਜੋ ਵੀ ਸਾਡੀਆਂ ਪੈਂਡਿੰਗ ਰਹਿੰਦੀਆਂ ਉੱਥੇ ਆ ਕੇ ਸਾਰਿਆਂ ਨੂੰ ਦਿਖਾਵਾਂਗੇ। ਤੇਈ ਤਰੀਕ ਦਾ ਸਾਡਾ ਪ੍ਰੋਗਰਾਮ ਹੈ, ਉਹ ਅਸੀਂ ਜ਼ਰੂਰ ਵੱਡੇ ਤਰੀਕੇ ਨਾਲ ਕਰਾਂਗੇ।